ਇਹ ਤੁਹਾਡੀ ਗੱਡੀ ਉਰੇ ਖੜੀ ਸੀ?
ਹਾਂਜੀ ਹਾਂ ਵੀਰੇ, ਸਾਈਡ ਤੇ ਲਾਈ ਖੜੀ ਸੀ ਜਮੀ।
ਇਹਨੂੰ ਕੋਈ ਦੱਸੋ ਵੀ ਰੋਡ ਤੇ ਖੜੀ ਕਰਨੀ ਬਾਈ ਜੀ, ਸਾਈਡ ਤੇ ਨਹੀਂ ਹੁੰਦਾ ਵੀ ਤੁਹਾਡੀ ਸਾਈਡ ਤੇ ਖੜੀ ਸੀ। ਤੁਸੀਂ ਕੋਈ ਬਾਜ਼ਾਰੋਂ ਸਮਾਨ ਲੈਣਾ ਤਾਂ ਸਰਵਿਸ ਰੋਡ ਬਣਾਏ ਹੋਏ ਨੇ ਭਵਾਨੀਗੜ੍ਹ, ਤਾਂ ਤੁਸੀਂ ਆਪਣੀ ਜਿਹੜੀ ਗੱਡੀ ਆ ਬਾਈ ਜੀ, ਉਹ ਸਰਵਿਸ ਰੋਡ ਤੇ ਲੈ ਕੇ ਜਾਓ, ਨਾ ਕਿ ਮੇਨ ਰੋਡ ਤੇ ਖੜੀ ਕਰੋ। ਹਾਦਸਿਆਂ ਨੂੰ ਤੁਸੀਂ ਖੁਦ ਸੱਦਾ ਦਿੰਦੇ ਹੋ।
ਅੱਛਾ, ਕੀ ਹੋਇਆ ਕੀ?
ਕਹਿੰਦਾ ਮੈਨੂੰ ਨੀਂਦ ਆ ਗਈ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਬਈ ਇਹ ਕੈਂਟਰ ਬੰਦ ਕਰਨੇ ਚਾਹੁੰਦੇ ਹਾਂ ਵੀ ਇਹ ਕੈਂਟਰ ਬੰਦ ਹੋਣੇ ਚਾਹੀਦੇ ਨੇ।
ਵੀ ਰਾਤ ਰਾਤ ਨੂੰ ਚੱਲਣ।
ਰਾਤ ਨੂੰ ਵੀ ਵੀਰੇ, ਅਸਲ 'ਚ ਹੋਣੀ ਬੰਦ ਚਾਹੀਦੇ ਨੇ, ਸਿੱਧੀ ਗੱਲ ਆ ਹੁਣ।
ਜੀ ਇਹ ਭਾਈ ਸਾਹਿਬ ਕਹਿੰਦੇ ਹੁਣ ਵੀ ਇਹ ਤਾਂ ਬੰਦ ਹੀ ਹੋਣਾ ਚਾਹੀਦਾ ਸਿਸਟਮ, ਸੜਕ ਤੇ ਅਸੀਂ ਹੀ ਦੇਖਣੇ ਚਾਹੀਦੇ ਆ ਇਕੱਲੇ। ਤੁਹਾਡੇ ਨਾਲ ਭਰਾਵੋ ਨਹੀਂ ਚੱਲਣਾ ਸੰਸਾਰ। ਇਹ ਰੀੜ੍ਹ ਦੀ ਹੱਡੀ ਆ ਜਿਨ੍ਹਾਂ ਨੂੰ ਤੁਸੀਂ ਕਹੀ ਜਾਂਦੇ ਹੋ ਵੀ ਬੰਦ ਕਰ ਦਿਓ।
ਤੁਹਾਨੂੰ ਉਹ ਕਹਿੰਦਾ ਵੀ ਦਿਨ ਰਾਤ ਚਲਾਓ, ਸੌਣ ਦੀ ਲੋੜ ਨਹੀਂ ਤੁਹਾਨੂੰ।
ਉਹਦਾ ਗਾਲਾਂ ਕੱਢ ਰਿਹਾ ਬਾਈ ਜੀ ਆਪ ਮਾਲਕ, ਕਹਿੰਦਾ ਭੈਣ ਚੋਦ ਦੇ ਤਿੰਨ ਮਾਰੋ ਥੱਪੜ, ਕਹਿੰਦਾ ਸੌਣ ਨੂੰ ਇਹਨੂੰ ਕੀ ਹੋਇਆ ਜੀ?
ਲੈ ਇਹਨੂੰ ਵੀ ਦੇਤੀ ਨਾਮਦਾਰੀ ਡਰਾਈਵਰ ਨੂੰ। ਆਹ ਡਰਾਈਵਰ ਆ ਬਾਈ, ਕਹਿੰਦਾ ਚਾਰ ਮਾਰੋ ਚਪੇੜਾਂ ਸਾਲੇ ਦੇ, ਸੌਣ ਨੂੰ ਕੀ ਹੋਇਆ ਸੀ। ਪਵਾ ਲਓ ਛਾਂਪ ਬਾਈ, ਪੈ ਜਾਇਆ ਕਰੋ ਭੈਣ ਚਦਾਵੇ ਦੁਨੀਆਦਾਰੀ। ਆਹ ਤਾਂ ਆਹੀ ਹਾਰ ਪਾਉਂਦੇ ਆ ਮਾਲਕ। ਤੇ ਇਹੀ ਡਰਾਈਵਰ ਕਿਤੇ 2 ਘੰਟੇ ਸੌਂ ਗਿਆ ਹੁੰਦਾ ਤਾਂ ਇਸੇ ਮਾਲਕ ਨੇ ਇਹ ਕਹਿਣਾ ਸੀ, ਹਾਂ ਹਾਂ ਬਾਈ ਤੂੰ ਕਿਉਂ ਸੌਂ ਗਿਆ, ਹਨਾ? ਉੱਥੇ ਪਹੁੰਚਾਇਆ ਨਹੀਂ ਟਿੱਪਰ, ਗੱਡੀ ਨਹੀਂ ਭਰੀ, ਇਹ ਨਹੀਂ ਹੋਇਆ, ਵਾਹ ਨਹੀਂ ਹੋਇਆ, ਦਿਹਾੜੀ ਟੁੱਟ ਗਈ ਸਾਡੀ, ਕਿਸ਼ਤ ਆ, ਫਲਾਣਾ ਅਮਕਾਣਾ ਧਮਕਾਣਾ। ਇਹ ਗੱਲ ਮੈਨੂੰ ਬਹੁਤ ਬੁਰੀ ਲੱਗੀ ਇਸ ਮਾਲਕ ਵੀਰ ਦੀ ਕਿ ਚਾਰ ਮਾਰੋ ਚਪੇੜਾਂ, ਪਹਿਲਾਂ ਤੂੰ ਪਹੁੰਚ ਜਾ ਭਰਾਵਾ, ਇੱਥੇ ਆ ਕੇ ਦੇਖ ਲੈ ਕੀ ਗੱਲਬਾਤ ਆ, ਕਿਹਦਾ ਕਸੂਰ ਆ, ਕੀ ਚੱਕਰ ਹੋਇਆ ਹੋਇਆ, ਹਨਾ? ਹਰ ਪਾਸੇ ਨਿਰਾ ਪੁਰਾ ਪਹਿਲਾਂ ਹੀ ਕਿਸੇ ਨੂੰ ਕਹਿ ਦੇਣਾ। ਬਾਕੀ ਲੋਕ ਰਿਸ਼ਤਾ ਕਰਨੋਂ ਬਾਈ ਊਂ ਹੀ ਨਹੀਂ ਟਲਦੇ। ਗੱਲਬਾਤ ਕੁਛ ਮਰਜ਼ੀ ਹੋ ਜੇ, ਉਹਨੂੰ ਕਹਿਣਗੇ ਇਹ ਤਾਂ ਨਸ਼ੇੜੀ ਹੈ ਜੀ, ਟਰੱਕ ਵਾਲੇ ਦਾ ਨਸ਼ਾ ਕਰਿਆ ਹੋਇਆ, ਸੋ ਰੁਪਈਆ ਫੜਾਉਣ ਨੂੰ ਤਿਆਰ ਹੀ ਰਹਿੰਦੇ ਆ। ਦੇਖਦੇ ਨਹੀਂ ਹੈਗੇ ਵੀ ਕੀ ਗੱਲਬਾਤ ਆ, ਹਨਾ, ਜਾਂ ਕਿਵੇਂ ਆ ਯਾਰ, ਕਿਵੇਂ ਇਹਨਾਂ ਦੀ ਲਾਈਫ ਹੁੰਦੀ ਆ। ਠੀਕ ਹੈ, ਮੰਨਦੇ ਆ ਬਾਈ, ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਵਿੱਚ ਬਹੁਤ ਜ਼ਿਆਦਾਤਰ ਸਾਡੇ ਸਟਾਫ 'ਚ ਮੰਨਦੇ ਆ ਕਿ 80% ਲੋਕ ਆ ਜਿਹੜੇ ਉਹ ਨਸ਼ੇੜੀ ਨੇ, ਨਸ਼ੇ ਵਾਲੇ ਨੇ, ਠੀਕ ਆ, ਨਸ਼ੇ ਕਰਦੇ ਨੇ, ਨਸ਼ੇ ਕਰਕੇ ਵੀ ਗੱਡੀਆਂ ਚਲਾਉਂਦੇ ਨੇ। ਪਰ ਸਾਰਿਆਂ ਨੂੰ ਇੱਕ ਰੱਸੇ ਪਰੋ ਦੇਣਾ ਬਾਈ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਇਸ ਵੀਡੀਓ ਨੂੰ ਬਾਈ ਹਰ ਇੱਕ ਡਰਾਈਵਰ ਭਰਾ ਨਾਲ ਸਾਂਝੀ ਕਰਿਓ, ਹਰ ਉਹ ਬੰਦਾ ਸ਼ੇਅਰ ਕਰਿਓ ਜੋ ਡਰਾਈਵਰਾਂ ਨਾਲ ਦਰਦ ਰੱਖਦਾ ਹੈ, ਜੋ ਡਰਾਈਵਰਾਂ ਨੂੰ ਪਿਆਰ ਕਰਦਾ, ਜੋ ਡਰਾਈਵਰਾਂ ਦੀ ਸਪੋਰਟ ਦੇ ਵਿੱਚ ਹੈ। ਬਾਕੀ ਭਰਾ ਮੇਰਿਓ, ਜਿਹੜੇ ਉਸ ਮਾਲਕ ਵੀਰ ਦੇ ਹੋਰ ਗੱਡੀਆਂ ਦੇ ਡਰਾਈਵਰ ਨੇ, ਉਹ ਇਸ ਗੱਲ ਵੱਲ ਜ਼ਰੂਰ ਇੱਕ ਵਾਰ ਧਿਆਨ ਦੇ ਦੇਣ ਕਿ ਅੱਜ ਜਦੋਂ ਇੰਨੀ ਕੁ ਗੱਲ ਤੇ ਉਹ ਤੁਹਾਡੇ ਨਾਲ ਨਹੀਂ ਖੜ ਰਿਹਾ, ਇਹ ਗੱਲ ਕਹਿ ਰਿਹਾ ਕਿ ਬਾਈ ਚਾਰ ਮਾਰੋ ਚਪੇੜਾਂ, ਇਹਨੂੰ ਸੌਣ ਨੂੰ ਕੀ ਹੋਇਆ ਸੀ, ਹਨਾ? ਤਾਂ ਜ਼ਰੂਰ ਬਾਈ ਕਿਤੇ ਨਾ ਕਿਤੇ ਤੁਸੀਂ ਇਸ ਚੀਜ਼ ਨੂੰ ਸੋਚਿਓ ਕਿ ਕੱਲ੍ਹ ਨੂੰ ਜੇ ਕੋਈ ਹੋਰ ਵੱਡੀ ਵਾਰਦਾਤ ਹੁੰਦੀ ਆ ਜਾਂ ਕੋਈ ਗੱਲਬਾਤ ਤੁਹਾਡੇ ਨਾਲ ਟ੍ਰੈਜਡੀ ਹੋ ਜਾਂਦੀ ਆ, ਤਾਂ ਤੁਹਾਡੇ ਨਾਲ ਕਿੰਨਾ ਕੁ ਕੋਈ ਖੜਨ ਜੋਗਾ। ਸੋ ਸਾਨੂੰ ਰੱਬ ਵਰਗਾ ਸਹਾਰਾ ਹੁੰਦਾ ਚੰਗੇ ਮਾਲਕਾਂ ਦਾ, ਹਨਾ? ਕਈ ਵਾਰੀ ਕੀ ਹੁੰਦਾ, ਸਾਡੇ ਘਰ 'ਚ ਕੋਈ ਢਿੱਲ ਮੱਠ ਹੁੰਦੀ ਆ, ਪਿੱਛੇ ਬਾਈ ਦੇਖ ਰੇਖ ਵਾਲਾ ਕਈ ਵਾਰੀ ਨਹੀਂ ਕੋਈ ਬੰਦਾ ਹੁੰਦਾ, ਤਾਂ ਉੱਥੇ ਸਾਡੇ ਜਿਹੜੇ ਮਾਲਕ ਭਰਾ ਨੇ, ਵਿੱਚ ਚੰਗੇ ਬਹੁਤ ਨੇ, ਵਿੱਚ ਮਾੜੇ, ਜਿਵੇਂ ਕਿ ਮੈਂ ਕਹਿਣਾ ਵੀ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ। ਸੋ ਇਸ ਗੱਲ ਵੱਲ ਜ਼ਰੂਰ ਧਿਆਨ ਦਿਓ ਭਰਾ, ਜਿੰਨੀਆਂ ਵੀ ਉਹਦੇ ਕੋਲ, ਵੀਰ ਕੋਲ ਗੱਡੀਆਂ ਨੇ, ਦੋ ਨੇ, ਚਾਰ ਨੇ, ਹਨਾ, ਸਾਰੀਆਂ ਨੂੰ ਤਾਂ ਚਲਾ ਨਹੀਂ ਸਕਦਾ, ਚਲਾਊ ਤਾਂ ਇੱਕ ਨੂੰ, ਬਾਕੀ ਡਰਾਈਵਰ ਹੀ ਚਲਾਉਣਗੇ।
ਸੋ ਜ਼ਰੂਰ ਬਾਈ ਇਸ ਵੀਡੀਓ ਨੂੰ ਸ਼ੇਅਰ ਕਰਿਓ, ਸਾਂਝੀ ਕਰਿਓ ਤੇ ਪੱਤਰਕਾਰ ਭਰਾਵਾਂ ਨੂੰ ਮੇਰੀ ਫੇਰ ਤੋਂ ਬੇਨਤੀ ਆ ਕਿ ਬਾਈ ਐਵੇਂ ਨਸ਼ੇੜੀ ਵਾਲੇ ਟੈਗ ਨਾ ਲਾਇਆ ਕਰੋ ਜਾਂ ਇਦਾਂ ਦੇ ਕੋਈ ਸਵਾਲ ਨਾ ਪੁੱਛਿਆ ਕਰੋ, ਜਦੋਂ ਕਿ ਤੁਹਾਡਾ ਹੱਕ ਬਣਦਾ ਸੀ ਇਹ ਉਹਨਾਂ ਨੂੰ ਵੀ ਸਵਾਲ ਕਰਨ ਦਾ ਕਿ ਤੁਸੀਂ ਭਾਈ ਰੋਡ ਤੇ ਕਿਉਂ ਖੜੀਆਂ ਕਰੀਆਂ। ਕੁਝ ਵੀ ਹੋ ਸਕਦਾ, ਚਲੋ ਉਹ ਤੁਹਾਨੂੰ ਨੀਂਦ ਆ ਗਈ, ਬਾਈ ਚਾਂਸ ਉਹਦਾ ਕੋਈ ਟਾਈ ਰਾਡ ਖੁੱਲ ਜੇ, ਕੁਝ ਹੋਰ ਹੋ ਜੇ, ਆਊਟ ਆਫ ਕੰਟਰੋਲ ਗੱਡੀ ਕੁਝ ਵੀ ਕਰ ਸਕਦੀ ਹੈ, ਹਨਾ। ਸੋ ਸੜਕ ਆ ਬਾਈ, ਬਹੁਤ ਕੁਝ ਹੋ ਜਾਂਦਾ। ਡਰਾਈਵਰ ਵੀ ਕਈ ਥਾਵੇਂ ਵਿੱਚ ਰਹੇ ਨੇ, ਵਿੱਚ ਮੱਚ ਜਾਂਦੇ ਨੇ, ਲੱਤਾਂ ਬਾਹਾਂ ਵੱਢੀਆਂ ਜਾਂਦੀਆਂ, ਬਹੁਤ ਕੁਝ ਹੁੰਦਾ ਬਾਈ, ਬਹੁਤ ਕੁਝ ਹੁੰਦਾ, ਮੈਂ ਦੱਸ ਨਹੀਂ ਸਕਦਾ। ਠੀਕ ਆ ਜੀ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਮੈਨੂੰ ਦਰਦ ਆ, ਮੈਂ ਬੋਲਿਆ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਧੰਨਵਾਦ ਜੀ।